ਥਾਣਾ ਦੁਰਾਹਾ ਦੇ ਐਸਐਚਓ ਆਕਾਸ਼, ਜਿਹੜੇ ਸਾਡੇ ਅ, ਦੱਤ ਨੇ ਇੰਸਪੈਕਟਰ ਸਾਹਿਬ, ਇਹਨਾਂ ਦੀ ਕੱਲ ਸਮੇਤ ਇਹਨਾਂ ਦੇ ਥਾਣੇਦਾਰ, under the supervision of D S P Payal Hemant Kumar ji, ਕੱਲ ਜਿਹੜਾ ਸਾਡਾ ਬੇਅੰਤ ਸਿੰਘ ਚੌਂਕ ਹੈ, ਉੱਥੇ ਇਹਨਾਂ ਨੇ ਇੱਕ ਵਰਨਾ ਕਾਰ ਹੈ ਜਿਹੜੀ, ਉਹਨੂੰ ਸ਼ੱਕ ਦੀ ਬਣਾ ਤੇ ਰੋਕ ਕੇ ਜਦੋਂ ਚੈੱਕ ਕੀਤਾ, ਉਹਦੇ ਵਿੱਚ ਇੱਕ ਮੁਲਜ਼ਮ, ਜਿਹੜਾ ਮੁਕੱਦਮਾ ਨੰਬਰ ਹੈਗਾ ਸੰਤਾਲੀ, ਜਿਹੜਾ ਅਸੀਂ ਦਰਜ ਕੀਤਾ। ਇਸ ਮੁਕੱਦਮਾ ਨੰਬਰ ਸੰਤਾਲੀ ਦੇ ਵਿੱਚ ਇੱਕ ਕੰਟਰੀ ਮੇਡ ਪਿਸਟਲ, ਤਿੰਨ ਜਿੰਦਾ ਕਾਰਤੂਸ ਉਹਦੇ ਡੈਸ਼ਬੋਰਡ 'ਤੇ ਸੀਗੇ। ਉਹਦੀ ਤਲਾਸ਼ੀ ਲਈ ਤਾਂ ਉਹਦੇ ਕੋਲੋਂ ਕਰੀਬ ਪੰਜਾਹ ਗ੍ਰਾਮ ਹੈਰੋਇਨ, ਜਿਹਨੂੰ ਚਿੱਟਾ ਕਹਿੰਦੇ ਆ, ਉਹ ਬਰਾਮਦ ਕੀਤਾ। ਬੜੀ ਦੋਰਾਹਾ ਪੁਲਿਸ ਦੀ ਵੱਡੀ ਕਾਮਯਾਬੀ ਹੈ। ਮਾਨਯੋਗ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ ਆਈਪੀਐਸ, ਐਸਐਸਪੀ ਖੰਨਾ ਦਾ ਜੋ ਪ੍ਰਣ ਹੈ, ਔਨ the direction of ਸਾਡੇ ਡੀਆਈਜੀ ਮੈਡਮ ਜਗਦੰਲੇ ਨਿਲੰਬਰੀ ਜੀ ਆਈਪੀਐਸ, ਡੀਆਈਜੀ ਲੁਧਿਆਣਾ ਰੇਂਜ, ਖਾਸ ਤੌਰ ਤੇ ਜਿਹੜੀ ਭੈੜੇ ਅਨਸਰਾਂ ਦੇ ਖਿਲਾਫ ਮੁਹਿੰਮ ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੀ ਹਦਾਇਤ ਤੇ ਚੱਲ ਰਹੀ ਹੈ, ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਇਹ ਮੁਹਿੰਮ ਹੈ, ਉਹਦੇ ਦੌਰਾਨ ਇਹ ਇੱਕ ਬੜੀ ਵੱਡੀ ਕਾਮਯਾਬੀ ਹੈ। ਇਹਦੇ ਵਿੱਚ ਮੇਨ ਦੱਸਣਯੋਗ ਇਹ ਹੈ ਕਿ ਇਹ ਜਿਹੜਾ ਇਹ ਸਾਡਾ ਇਹ ਸਾਡਾ ਇੱਕ ਲਿਸਟਡ ਦੋਸ਼ੀ ਹੈ। ਇਹ ਜਿਹੜਾ ਸੀ ਜਸ਼ ਦੀਪ ਸਿੰਘ ਉਰਫ ਜਸ਼ ਇਹਦਾ ਨਾਮ ਹੈ, ਮੁਹੱਲਾ ਗੋਬਿੰਦਪੁਰਾ ਹੈ ਦੋਰਾਹਾ ਦੇ ਵਿੱਚ, ਕਲਕੱਤਾ ਮਾਰਕੀਟ। ਇਹਦਾ ਹਾਊਸ ਨੰਬਰ ਹੈ ਤਿੰਨ ਸੌ ਸੱਤ, ਜਿਹਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਦਾ ਇੱਕ ਮੁਕੱਦਮਾ ਦਰਜ ਹੈ। ਇਸ ਤੋਂ ਇਲਾਵਾ ਇਹ ਬੰਦੇ ਦੀ ਜਿਹੜੀ ਬੈਕਗ੍ਰਾਉਂਡ ਹੈ, ਮਾੜੇ ਕਿਰਦਾਰ ਦਾ ਇਨਸਾਨ ਹੈ। ਇਹਦੇ ਖਿਲਾਫ ਇੱਕ ਸਾਡੇ ਮ- ਇਸ ਵੇਲੇ ਥਾਣਾ ਦੋਰਾਹਾ ਦੇ ਵਿੱਚ ਮੁਕੱਦਮਾ ਹੈ ਤਿੰਨ ਸੌ ਸੱਤ ਆਈਪੀਸੀ ਦਾ, ਉਸ ਮੁਕੱਦਮਾ ਇੱਕ ਸੌ ਬਾਹਠ ਬਟਾ ਚੌਵੀ, ਇੱਕ ਸੌ ਬਾਹਠ ਬਟਾ ਚੌਵੀ ਹੈ। ਇਹਦੇ ਵਿੱਚ ਵੀ ਇਹ ਭਗੌੜਾ ਸੀ, ਇਹਨੂੰ ਗ੍ਰਿਫਤਾਰ ਇਹਦੇ 'ਚ ਵੀ ਕੀਤਾ ਹੈ। ਇਹਦੇ 'ਚ ਸਪੈਸ਼ਲੀ ਜਿਹੜੀ ਦੱਸਣਯੋਗ ਗੱਲ ਇਹ ਹੈ ਕਿ ਇਹਦੇ ਜਿਹੜੇ ਬੈਕਵਰਡ ਲਿੰਕੇਜ ਦੇ ਨੂੰ ਜਦੋਂ ਖੰਗਾਲਿਆ ਜਾ ਰਿਹਾ ਹੈ ਹੁਣ, ਉਹਦੇ 'ਚ ਅਸੀਂ ਸਾਨੂੰ ਉਮੀਦ ਹੈ ਕਿ ਅਸੀਂ ਹੋਰ ਇੱਕ ਜਲਦੀ ਤੁਹਾਡੇ ਕੋਲੋਂ ਪ੍ਰੈਸ ਕਾਨਫਰੰਸ ਕਰਾਂਗੇ ਤੁਹਾਡੇ ਨਾਲ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈ, ਜੋ ਸਾਡੇ ਮਾਨਯੋਗ ਜਿਵੇਂ ਦੱਸਿਆ ਕਿ ਸੀਨੀਅਰ ਬਾਲਾਤਰ ਅਫਸਰਾਂ ਦਾ ਜੋ ਪ੍ਰਣ ਹੈ ਨਸ਼ੇ ਨੂੰ ਦਾ ਖਾਤਮਾ ਕਰਨ ਲਈ, ਇਸ ਅਲਾਮਤ ਨੂੰ ਖਤਮ ਕਰਨ ਲਈ, ਜੜ੍ਹੋਂ ਪੁੱਟਣ ਲਈ ਲਿਸਟਡ ਅਨਲਿਸਟਡ ਸੋਰਸਿਸ ਦੇ ਰਾਹੀਂ, ਅੱਛੇ ਲੋਕਾਂ ਦੇ ਰਾਹੀਂ, ਪਬਲਿਕ ਦੇ ਸਹਿਯੋਗ ਦੇ ਨਾਲ ਪੁਲਿਸ ਜ਼ਿਲ੍ਹਾ ਖੰਨਾ ਦੇ ਵਿੱਚ ਇਸ ਮੁਹਿੰਮ ਦਾ ਨੂੰ ਸਿਰੇ ਤੱਕ ਲਿਜਾਇਆ ਜਾਵੇਗਾ। ਔਰ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਨੂੰ ਇਹ ਮਾਣ ਮਹਿਸੂਸ ਹੋ ਰਿਹਾ ਹੈ ਕਿ ਇਸ ਬੰਦੇ ਨੂੰ ਪੰਜਾਹ ਗ੍ਰਾਮ ਹੈਰੋਇਨ ਦੇ ਨਾਲ ਮੌਜੂਦਾ ਐਟ ਏ ਟਾਈਮ ਪਕੜਿਆ ਔਰ ਜਿਹਦੇ ਕੋਲ ਕੰਟਰੀ ਮੇਡ ਇੱਕ ਹਥਿਆਰ ਪਲੱਸ ਤਿੰਨ ਜਿੰਦਾ ਕਾਰਤੂਸ ਮਿਲੇ ਤੇ ਇਹਦੇ ਅੱਗੇ ਬੈਕਵਰਡ ਐਂਡ ਫਾਰਵਰਡ ਲਿੰਕੇਜ ਤੇ ਬੜੇ ਤਰੀਕੇ ਦੇ ਨਾਲ ਅਸੀਂ ਅੱਗੇ ਤਫਤੀਸ਼ ਡੂੰਘਾਈ ਦੇ ਵਿੱਚ ਕਰ ਰਹੇ ਹਾਂ ਔਰ ਜਿਹਦੇ ਸਾਨੂੰ ਚੰਗੇ ਕੰਮ ਵਧੀਆ ਸਿੱਟੇ ਮਿਲਣਗੇ। ਉਮੀਦ
ਸਰ, ਜਿਹੜਾ ਅਸਲਾ ਫੜਿਆ, ਕਿੱਥੇ ਦਾ ਸੀ ਅਸਲਾ? ਕੋਈ ਦੇਸੀ ਅਸਲਾ ਹੈ ਜਾਂ?
ਤੁਹਾਨੂੰ ਦੱਸਿਆ ਕੰਟਰੀ ਮੇਡ, ਉਹਨੂੰ ਪੰਜਾਬੀ 'ਚ ਇਹੀ ਕਹਿੰਦੇ ਆ ਵੀ ਦੇਸੀ, ਦੇਸੀ, ਹਾਂ, ਪੰਜਾਬੀ ਵਿੱਚ ਦੇਸੀ।
ਇਹ ਕਿੱਥੋਂ ਲੈ ਕੇ ਆਇਆ ਸੀ ਵੈਪਨ? ਕਿੱਥੋਂ ਲੈ ਕੇ ਆਇਆ ਸੀ, ਪਤਾ ਕੁਛ?
ਇਹ ਮੈਂ ਤੁਹਾਨੂੰ ਹੁਣ ਉਹੀ ਦੱਸ ਰਿਹਾ ਵੀ forward and backward linkage, backward ਇਹ ਕਿੱਥੋਂ ਲੈ ਕੇ ਆਇਆ, ਕੀ ਇਹਦਾ ਸੋਰਸ ਹੈ, ਅਸਲੇ ਦਾ ਸੋਰਸ ਕੀ ਹੈ, ਪਲੱਸ ਇਹਦਾ ਚਿੱਟੇ ਲਿਆਉਣ ਦਾ ਸੋਰਸ ਕੀ ਹੈ, ਕਿੱਥੋਂ ਲੈ ਕੇ ਆਇਆ ਤੇ ਅੱਗੇ ਫਾਰਵਰਡ ਕਿੱਥੇ ਕਿੱਥੇ ਇਹਨੇ ਕੀ ਕਰਨਾ ਸੀ।
ਇਹ ਨਸ਼ਾ ਕਰਨ ਦਾ ਆਦੀ ਵੀ ਹੈਗਾ ਜੀ? ਇਹ ਨਸ਼ਾ ਕਰਨ ਦਾ ਆਦੀ ਆ?
ਇਹ ਅਜੇ ਇਹਦਾ ਜਿਹੜਾ ਹੈਗਾ, ਇਹਨੂੰ ਅਸੀਂ ਤੁਹਾਨੂੰ ਪਤਾ ਹੀ ਹੈ ਵੀ ਨਸ਼ੇ ਦਾ ਉਹ ਮੰਨ ਨਹੀਂ ਰਿਹਾ, ਬਟ ਅਸੀਂ ਇਹਦਾ ਕਿਉਂਕਿ ਅਸੀਂ ਇਹਦਾ ਰਿਮਾਂਡ ਲੈਣਾ ਹੈ ਜਦੋਂ ਸਾਡੇ ਕੋਲ ਹੈ। ਦੇਖੋ ਨਾ ਜੀ, ਨਸ਼ੇ ਕਰਨ ਵਾਲਾ ਜਿੰਨਾ ਮਰਜ਼ੀ ਮਨਾ ਕਰੀ ਜਾਵੇ, ਉਹ ਜਦੋਂ ਉਹਨੂੰ ਤੋੜ ਲੱਗੂਗੀ ਆਪਣੇ ਆਪ ਸਾਹਮਣੇ ਆ ਜਾਣਾ। ਬਟ ਅਸੀਂ ਇਹਦਾ ਪ੍ਰੋਪਰ ਜੋ ਕਾਇਦੇ ਕਾਨੂੰਨ ਦੇ ਮੁਤਾਬਕ ਇੱਕ ਮੁਲਜ਼ਮ ਦੇ ਨਾਲ ਕੀਤਾ ਜਾਂਦਾ, ਅਸੀਂ ਬਕਾਇਦਾ ਜੋ ਡਰੱਗ ਦੇ ਅਗੇਂਸਟ ਕਾਰਵਾਈ ਕੀਤੀ ਜਾਂਦੀ, ਉਹ ਸਾਰੇ ਹੀ ਐਕਟਸ ਦੇ ਤਹਿਤ ਅਸੀਂ ਇਹਦੇ ਖਿਲਾਫ ਕਾਰਵਾਈ ਕਰਾਂਗੇ, ਚਾਹੇ ਉਹਦੇ ਚ ਡੋਪ ਟੈਸਟ ਹੋਵੇ।
ਸਰ, ਪੁਰਾਣਾ ਕੋਈ ਕ੍ਰਿਮੀਨਲ ਪੁਰਾਣਾ ਕੋਈ ਕ੍ਰਿਮੀਨਲ ਰਿਕਾਰਡ ਹੈ ਜੀ ਇਹਦਾ?
ਕ੍ਰਿਮੀਨਲ ਪੁਰਾਣੇ ਰਿਕਾਰਡ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਿ ਇਹਦੇ ਖਿਲਾਫ ਆਲਰੇਡੀ ਦੋ ਮੁਕੱਦਮੇ ਦਰਜ ਹੈ, ਤੀਜਾ ਇਹ ਹੈ। ਦੋ ਮੁਕੱਦਮੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈਗਾ ਕਿ ਉਹਦੇ 'ਚ ਇੱਕ ਲੜਾਈ ਝਗੜੇ ਦਾ ਤਿੰਨ ਸੌ ਸੱਤ ਦਾ ਮੁਕੱਦਮਾ ਹੈ, ਜਿਹਦੇ 'ਚ ਅਸੀਂ ਜਿਹੜਾ ਸਾਡਾ ਇਸ ਵੇਲੇ ਥਾਣਾ ਦੁਰਾਹਾ ਦੇ ਵਿੱਚ ਅੰਡਰ ਇਨਵੈਸਟੀਗੇਸ਼ਨ ਹੈ, ਉਹਦੇ 'ਚ ਅਸੀਂ ਇਹਨੂੰ ਅਰੈਸਟ ਕੀਤਾ। ਪਲੱਸ ਇਹਦੇ ਖਿਲਾਫ ਆਲਰੇਡੀ ਇੱਕ ਐਨਡੀਪੀਐਸ ਦਾ ਮੁਕੱਦਮਾ ਵੀ।
ਸਰ, ਕਿੰਨਾ ਪੜ੍ਹਿਆ ਲਿਖਿਆ ਹੈ, ਕਿੰਨੀ ਏਜ ਹੈ?
ਇਹ ਇਹਦੀ ਜਿਹੜੀ ਏਜ ਹੈ, ਹਾਂ, ਛੱਬੀ ਸਤਾਈ ਸਾਲ ਦੀ ਏਜ ਹੈ। ਅਹ ਦੇਖੋ, ਇਹ ਇਹ ਯੂਥ ਹੈ ਜਿਹੜੀ, ਖਾਸ ਤੌਰ ਤੇ ਗਲਤ ਰਾਸਤਿਆਂ ਤੇ ਜਿਹੜੇ ਇਹ ਲੋਕ ਚੱਲੇ ਹੋਏ ਨੇ। ਅਸੀਂ ਅ, ਮੈਂ ਤੁਹਾਨੂੰ ਇੱਕ ਇੱਥੇ ਮਾ- ਹੋਰ ਇੱਕ ਸਪੈਸ਼ਲੀ ਤੁਹਾਡੇ ਜਰੀਏ, ਤੁਹਾਡੇ ਮਾਧਿਅਮ ਦੇ ਰਾਹੀਂ ਇੱਕ ਅਪੀਲ ਵੀ ਕਰਨੀ ਚਾਹੁੰਦਾ ਹਾਂ। ਖਾਸ ਤੌਰ ਤੇ ਪਿੰਡਾਂ ਦੇ ਵਿੱਚ ਅਸੀਂ ਇਹ ਜਿਹੜਾ ਅ, ਪਹਿਲੇ ਤੁਹਾਨੂੰ ਦੱਸਿਆ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਹੈ, ਉਹਦੇ ਮੁਤਾਬਕ ਅਸੀਂ ਪਿੰਡਾਂ ਦੇ ਵਿੱਚ ਸੈਮੀਨਾਰ ਅਵੇਅਰਨੈਸ ਦੇ ਤੌਰ ਤੇ ਕਰ ਰਹੇ ਹਾਂ। ਔਰ ਖਾਸ ਤੌਰ ਤੇ ਸਾਡੇ ਲੋਕਾਂ ਨੂੰ ਅਪੀਲ ਵੀ ਇਹ ਹੈ, ਅਸੀਂ ਈਵਨ ਕੰਪਲੇਂਟ ਬਾਕਸ ਆਪਦੇ ਵੱਲੋਂ ਵੀ ਲਗਵਾਏ ਗਏ ਨੇ, ਸਕੂਲਾਂ ਦੇ ਵੀ ਅੱਗੇ, ਗਲੀਆਂ ਦੇ ਵਿੱਚ ਵੀ, ਇਸ ਤਰੀਕੇ ਨਾਲ ਤਾਂ ਕਿ ਮਤਲਬ ਐਨੋਨਿਮਸ ਤਰੀਕੇ ਦੇ ਨਾਲ ਆਪਣੀ ਪਹਿਚਾਣ ਨੂੰ ਗੁਪਤ ਰੱਖੋ, ਉਹਦੇ ਮੁਤਾਬਕ ਇਨਫੋਰਮੇਸ਼ਨ ਦਿਓ ਸਾਨੂੰ। ਉਹਦੇ ਵਿੱਚ ਜਿਹੜਾ ਨਸ਼ਾ ਕਰਨ ਵਾਲਾ ਹੈ, ਜਿਹੜਾ ਪੀਂਦਾ ਹੈ, ਅਸੀਂ ਉਹਦਾ ਬਕਾਇਦਾ ਇਲਾਜ ਵੀ ਕਰਾਵਾਂਗੇ। ਜਿਹੜਾ ਪੀਣ ਵਾਲਾ, ਜਿਹੜਾ ਵੇਚਣ ਵਾਲਾ ਹੈ, ਉਹਨੂੰ ਬਕਾਇਦਾ ਅਸੀਂ ਉਹਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਪ੍ਰੋਪਰ ਅਸੀਂ ਕਾਰਵਾਈ ਵੀ ਕਰਾਂਗੇ ਸਾਰੀ।
ਤਾਂ ਸਰ, ਜਿਹੜਾ ਦੋਸ਼ੀ ਫੜਿਆ ਗਿਆ, ਇਹਦੀ ਬੈਕਗ੍ਰਾਉਂਡ ਕੀ ਹੈ, ਕਰਦਾ ਕੀ ਸੀ?
ਤੁਹਾਨੂੰ ਦੱਸਿਆ ਵੀ ਇਹਦੀ ਬੈਕਗ੍ਰਾਉਂਡ ਬਹੁਤ ਮਾੜੀ ਹੈ। ਇਹ ਡਿਫਾਲਟਰ ਇਨਸਾਨ ਹੈ, ਇਹ ਕੋਈ ਕੰਮ ਨਹੀਂ ਕਰਦਾ। ਆਹੀ ਇਹਦੇ ਕੰਮ ਨੇ ਲੜਾਈ ਝਗੜੇ ਕਰਨੇ, ਚਿੱਟਾ ਵੇਚਣਾ, ਸਮਝ ਗਏ ਨਾ? ਬੈਡ ਐਲੀਮੈਂਟਸ ਦੇ ਨਾਲ ਰਲ ਕੇ ਲੜਾਈ ਝਗੜੇ ਕਰਨੇ, ਸੱਟਾਂ ਚੋਰੀਆਂ ਮਾਰਨੀਆਂ, ਆਹੀ ਇਹਦੇ ਕੰਮ ਹੈਗਾ। ਔਰ ਇਹ ਕੋਈ ਕੋਈ ਜੌਬ ਨਹੀਂ ਕਰਦਾ, ਕੋਈ ਉਹ ਨਹੀਂ ਕਰਦਾ, ਠੀਕ ਹੈ ਨਾ?